ਲੁਟੇਰਿਆਂ ਦੇ ਵੱਲੋਂ ਇੱਕ ਰੂਸ ਦੀ ਲੜਕੀ ਨੂੰ ਨਿਸ਼ਾਨਾ ਬਣਾਇਆ ਗਿਆ। ਦਰਅਸਲ ਉਹ ਇੱਥੇ ਰਿਸ਼ੀਕੇਸ਼ ਘੁੰਮਣ ਆਈ ਹੋਈ ਸੀ ਤਾਂ ਰਿਸ਼ੀਕੇਸ਼ ਘੁੰਮਣ ਜਾਂਦਿਆਂ ਜਦੋਂ ਵਾਪਸ ਪਰਤ ਰਹੇ ਸੀ ਤਾਂ ਰਾਹ ਦੇ ਵਿੱਚ ਫਗਵਾੜਾ ਨੇੜਿਓਂ ਲੁਟੇਰਿਆਂ ਦੇ ਵੱਲੋਂ ਉਸ ਨੂੰ ਨਿਸ਼ਾਨਾ ਬਣਾਇਆ ਜਾਂਦਾ, ਉਸ ਦਾ ਪਰਸ ਖੋਹ ਕੇ ਫਰਾਰ ਹੋ ਜਾਂਦੇ ਆ ਲੁਟੇਰੇ। ਤੇ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਕਾਫੀ ਕੀਮਤੀ ਸਮਾਨ ਉਸ ਪਰਸ ਦੇ ਵਿੱਚ ਸੀਗਾ, ਜਿਸ ਤੋਂ ਬਾਅਦ ਉਹ ਕੁੜੀ ਕਾਫੀ ਘਬਰਾਈ ਹੋਈ ਹੈ ਕਿਉਂਕਿ ਉਹ ਦੂਸਰੇ ਕੰਟਰੀ ਦੇ ਵਿੱਚ ਬੈਠੀ ਹੋਈ ਹੈ, ਜਿਸ ਦੇ ਕਾਰਨ ਉਹ ਕਾਫੀ ਪਰੇਸ਼ਾਨ ਹੈ ਕਿਉਂਕਿ ਉਸ ਬੈਗ ਦੇ ਵਿੱਚ ਉਸ ਦਾ ਪਾਸਪੋਰਟ ਸੀਗਾ, ਘਰ ਦੀਆਂ ਚਾਬੀਆਂ ਸੀਗੀਆਂ, ਕੁਝ ਏਟੀਐਮ ਕਾਰਡ ਸੀਗੇ, ਬੈਂਕ ਦੇ ਕਾਰਡ ਸੀਗੇ, ਜੋ ਅ, ਸਾਰਾ ਕੁਝ ਲੈ ਕੇ ਉਹ ਲੁਟੇਰਾ ਫਰਾਰ ਹੋ ਚੁੱਕਿਆ। ਜਿਸ ਤੋਂ ਬਾਅਦ ਉਹ ਲ- ਲੜਕੀ ਵੀ ਕਾਫੀ ਘਬਰਾਈ ਹੋਈ ਹੈ ਤੇ ਜਿਹੜਾ ਟੂਰ ਗਾਈਡ ਸੀ ਉਹ ਵੀ ਉਹਨਾਂ ਦੇ ਨਾਲ ਮੌਜੂਦ ਹੈ, ਜੋ ਕਿ ਉਸ ਨੂੰ ਸਮੇਂ-ਸਮੇਂ ਤੇ ਗਾਈਡ ਕਰਦਾ ਹੋਇਆ ਨਜ਼ਰ ਆ ਰਿਹਾ। ਉਸ ਦੇ ਵੱਲੋਂ ਹੀ ਇਹ ਸਾਰੀ ਜਾਣਕਾਰੀ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਉਹਨਾਂ ਦੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਰਜ ਨਹੀਂ ਕਰਵਾਈ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਚੀਜ਼ ਵਾਪਸ ਨਹੀਂ ਮਿਲੇਗੀ। ਉੱਥੇ ਦੱਸੀ ਕਿ ਇਹ ਰ- ਰਸ਼ੀਅਨ ਲੜਕੀ ਹੈ ਜੋ ਕਿ ਰਿਸ਼ੀ- ਰਿਸ਼ੀਕੇਸ਼ ਦੇ ਵਿੱਚ ਘੁੰਮਣ ਦੇ ਲਈ ਪਹੁੰਚੀ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਦੂਸਰਾ ਉਸ ਦਾ ਭਾਰਤ ਦੌਰਾ ਸੀਗਾ, ਇਸ ਤੋਂ ਪਹਿਲਾਂ ਵੀ ਉਹ ਭਾਰਤ ਆ ਚੁੱਕੀ ਸੀ ਤੇ ਦੂਸਰੀ ਵਾਰ ਇਹ ਘੁੰਮਣ ਫਿਰਨ ਦੇ ਲਈ ਆਈ ਸੀ, ਧਾਰਮਿਕ ਯਾਤਰਾ ਤੇ ਪਹੁੰਚੀ ਸੀਗੀ। ਰਿਸ਼ੀਕੇਸ਼ ਘੁੰਮ ਕੇ ਜਦੋਂ ਉਹ ਵਾਪਸ ਪਰਤ ਰਹੇ ਸੀ ਤਾਂ ਰਾਹ ਦੇ ਵਿੱਚ ਫਗਵਾੜਾ ਨੇੜੇ ਉਹ ਗੱਡੀ ਦੇ ਵਿੱਚ ਬੈਠੀ ਹੋਈ ਸੀ ਤਾਂ ਉਹ ਲੁਟੇਰੇ ਉਸ ਦਾ ਬੈਗ ਖੋਹ ਕੇ ਫਰਾਰ ਹੋ ਚੁੱਕੇ। ਤੇ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਉਸ ਦਾ ਪਾਸਪੋਰਟ, ਉਸ ਦੀਆਂ ਚਾਬੀਆਂ, ਉਸ ਦੇ ਅ, ਬੈਂਕ ਦੇ ਕਾਰਡ ਉਸ ਦੇ ਵਿੱਚ ਮੌਜੂਦ ਸੀਗੇ, ਜੋ ਕਿ ਉਹ ਲੈ ਕੇ ਫਰਾਰ ਹੋ ਚੁੱਕਿਆ ਲੁਟੇਰਾ। ਉਸ ਤੋਂ ਬਾਅਦ ਉਸ ਲੜਕੀ ਨੂੰ ਕਾਫੀ ਸਦਮਾ ਪਹੁੰਚਿਆ, ਉਹ ਕਾਫੀ ਘਬਰਾਈ ਹੋਈ ਹੈ, ਉਹ ਪਰੇਸ਼ਾਨ ਹੈ ਕਿਉਂਕਿ ਉਹ ਦੂਸਰੀ ਕੰਟਰੀ ਦੇ ਵਿੱਚ ਬੈਠੀ ਹੈ, ਕਿਸ ਤੋਂ ਹੈਲਪ ਲਵੇ ਫਿਲਹਾਲ ਉਸ ਨੂੰ ਪਤਾ ਨਹੀਂ ਲੱਗ ਰਿਹਾ। ਉਸ ਤੋਂ ਬਾਅਦ ਟੂਰ ਗਾਈਡ ਉਸ ਨੂੰ ਲਗਾਤਾਰ ਗਾਈਡ ਕਰਦੇ ਹੋਏ ਨਜ਼ਰ ਆ ਰਹੇ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਉਸ ਦੇ ਨਾਲ ਦੇ ਜਿਹੜੇ ਸਾਥੀ ਨੇ, ਟੂਰ ਗਾਈਡ ਨੇ, ਉਹਨਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਜਾ ਰਹੀ ਹੈ।
ਅਸੀਂ ਰਸ਼ੀਆ ਤੋਂ ਆਏ ਹਾਂ ਜੀ।
ਠੀਕ ਹੈ, ਅੱਗੇ ਵੀ ਆਉਂਦੇ ਹੋ?
ਅੱਗੇ ਵੀ ਹਾਂਜੀ, ਕਾਫੀ ਵਾਰ ਅਸੀਂ ਟੂਰ ਔਰਗਨਾਈਜ਼ ਕਰ ਚੁੱਕੇ ਹਾਂ ਇੱਥੇ ਅਤੇ ਇਸ ਵਾਰ ਅਸੀਂ ਆਏ ਸੀਗੇ, ਰਿਸ਼ੀਕੇਸ਼ ਆਏ ਸੀਗੇ।
ਹੂੰ। ਠੀਕ ਹੈ, ਇਹ ਹਰ ਹਰ ਵਾਰੀ ਗਰੁੱਪ ਲੈ ਕੇ ਆਉਂਦੇ ਹੋ?
ਹਰ ਵਾਰੀ ਗਰੁੱਪ ਦੇ ਨਾਲ ਜੀ।
ਇਹ ਕਿੰਨੇ ਜਣਿਆਂ ਦਾ ਗਰੁੱਪ ਹੁੰਦਾ?
ਐਤਕੀ ਸਾਡਾ ਡਿਫਰੈਂਟ ਟਾਈਮ 'ਤੇ ਡਿਫਰੈਂਟ ਗਰੁੱਪ ਹੁੰਦੇ ਸਾਡੇ। ਐਤਕੀ ਮੇਰਾ ਤਿੰਨ ਜਣਿਆਂ ਦਾ ਗਰੁੱਪ ਸੀ।
ਠੀਕ ਹੈ, ਤੇ ਇਹ ਕਿੰਨੇ ਦਿਨਾਂ ਦਾ ਸੀਗਾ ਤੁਹਾਡਾ ਟੂਰ?
ਸਾਡਾ ਟੂਰ ਸੀਗਾ ਇਹ ਦੋ ਵੀਕਸ ਦਾ ਟੂਰ ਹੈ।
ਠੀਕ, ਤੇ ਇਹ ਕੀ ਮਾਮਲਾ ਕੀ ਹੋ- ਹੋਇਆ ਜਿਹੜਾ ਸਾਰਾ ਤੁਹਾਡੇ ਨਾਲ?
ਸਾਡੇ ਨਾਲ ਐਕਚੁਅਲੀ ਅਸੀਂ ਆਏ ਸੀਗੇ ਰਿਸ਼ੀਕੇਸ਼ ਤੋਂ, ਸਾਡੀ ਟ੍ਰੇਨ ਸੀਗੀ ਆਪਣੇ ਜਲੰਧਰ ਵਾਸਤੇ, ਅਤੇ ਅਸੀਂ ਫਗਵਾੜੇ ਜਦੋਂ ਉਤਰੇ ਹਾਂ ਟ੍ਰੇਨ 'ਚੋਂ, ਸਾਨੂੰ ਜਿੱਦਾਂ ਰਿਸੀਵ ਕਰਨ ਵਾਸਤੇ ਮੁੰਡਾ ਆਇਆ ਮੇਰਾ ਫਰੈਂਡ, ਅਤੇ ਉਸ ਤੋਂ ਪਹਿਲਾਂ ਹੀ ਅਸੀਂ ਪਲੈਟਫਾਰਮ ਦੇ ਉੱਤੇ ਉਤਰੇ ਹੀ ਹਾਂ, ਉੱਥੇ ਹੀ ਸਾਡੇ ਨਾਲ ਇੱਕ ਮੈਡਮ ਸੀ ਮੇਰੇ ਨਾਲ, ਇਹਨਾਂ ਨਾਲ ਸਨੈਚ ਕਰ ਲਿਆ, ਇਹਨਾਂ ਦਾ ਬੈਗ ਸਨੈਚ ਕਰਕੇ ਭੱਜ ਗਏ ਲੋਕ।
ਇਹ ਇਹ ਵੀ ਰਸ਼ੀਆ ਤੋਂ ਆਏ?
ਹਾਂਜੀ, ਰਸ਼ੀਆ ਤੋਂ।
ਇਹ ਪਹਿਲੀ ਵਾਰ ਆਏ ਇੱਥੇ?
ਇਹ ਨਹੀਂ, ਸੈਕਿੰਡ ਟਾਈਮ।
ਠੀਕ ਹੈ, ਫਿਰ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਕਾਫੀ ਅਸੀਂ ਉੱਥੇ ਜਿੱਦਾਂ ਨਰਵਸ ਸੀਗੇ, ਅਸੀਂ ਕੁਛ ਰਿਪੋਰਟ ਵਗੈਰਾ ਅਸੀਂ ਕੁਛ ਨਹੀਂ ਲਿਖਾਈ। ਤੁਹਾਨੂੰ ਪਤਾ ਇੱਥੇ ਦਾ ਸਿਸਟਮ ਜਿੱਦਾਂ, ਮੇਰੇ ਹਿਸਾਬ ਨਾਲ ਕੁਛ ਰਿਪੋਰਟ ਲਿਖਾਉਣ 'ਤੇ ਵੀ ਤੁਹਾਨੂੰ ਕੋਈ ਰਿਕਵਰੀ ਮਿਲਣੀ ਨਹੀਂ ਹੈ ਨਾ। ਇਸ ਕਰਕੇ ਅਸੀਂ ਬੈਟਰ ਇਹ ਸਮਝਿਆ ਹੋਰ ਜ਼ਿਆਦਾ ਉੱਥੇ ਹਰਾਸਮੈਂਟ ਹੋਣ ਦੇ ਹੋ ਨਾ ਹੋਈ ਅਸੀਂ, ਕਿਉਂਕਿ ਉੱਥੇ ਲੋਕਾਂ ਨੇ ਤਮਾਸ਼ਾ ਦੇਖਣ ਨੂੰ ਇਕੱਠੇ ਹੋ ਜਾਣਾ ਸੀਗਾ। ਇਸ ਕਰਕੇ ਅਸੀਂ ਕੋਈ ਰਿਪੋਰਟ ਉੱਥੇ ਨਹੀਂ ਲਿਖਾਈ।
ਨਹੀਂ, ਇਹ ਅਹ, ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਬੈਗ ਖੋਇਆ ਵਾ ਤੇ ਕਿੰਨੇ ਕੁ ਵਜੇ ਦੀ ਘਟਨਾ ਸੀ ਇਹ?
ਇਹ ਤਕਰੀਬਨ ਬਾਰਾਂ ਕੁ ਵਜੇ ਦੀ ਦਿਨ ਦੀ ਸੀ ਘਟਨਾ।
ਤੇ ਕਿੰਨੇ ਜਾਣੇ ਸੀਗੇ ਇਹ?
ਅ, ਕੌਣ?
ਇਹ ਬੈਗ ਖੋਹਣ ਵਾਲੇ।
Сколько они были там, кто-то тебя украли человек два?
Один.
ਇੱਕ ਜਣਾ ਸੀਗਾ ਜਿਹੜਾ।
ਅਹ ਇੱਕ ਜਾਣਾ ਸੀਗਾ।
ਹਾਂਜੀ।
ਤੇ ਬੈਗ ਵਿੱਚ ਕੀ ਕੀਮਤੀ ਸਮਾਨ ਸੀ?
ਬੈਗ ਦੇ ਵਿੱਚ что там был на вот этом?
Три тысячи восемьсот долларов, пятнадцать тысяч русских рублей, девять тысяч э, ваших денег, карта и ключи от дома.
ਹੂੰ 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 ਹੂੰ। ਇਹਦਾ ਇੱਕ ਪਾਸਪੋਰਟ ਸੀਗਾ ਇਹਦਾ ਜੀ ਆਪਣੇ ਅਠੱਤੀ ਸੌ ਡਾਲਰ ਸੀਗਾ ਅਤੇ ਪੰਦਰਾਂ ਸੌ ਜਿਹੜਾ ਰਸ਼ੀਅਨ ਕਰੰਸੀ ਸੀ, ਪੰਦਰਾਂ ਹਜ਼ਾਰ ਰਸ਼ੀਅਨ ਕਰੰਸੀ ਸੀਗੀ ਅਤੇ ਨੌ ਕੁ ਹਜ਼ਾਰ ਰੁਪਈਆ ਇੰਡੀਅਨ ਰੁਪਏ ਸੀਗਾ ਅਤੇ ਇਹਦੇ ਘਰ ਦੀਆਂ ਚਾਬੀਆਂ ਸੀਗੀਆਂ ਉੱਧਰਲੀਆਂ, ਕਾਰਡ ਸੀਗੇ ਇੱਧਰ ਰਸ਼ੀਅਨ ਕਾਰਡ ਸੀਗੇ ਇਹਦੇ।
ਤੇ ਅਹ, ਜਦੋਂ ਇਹ ਘਟਨਾ ਘਟੀ ਆ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਜਾਂ ਅਹ, ਸਟੇਸ਼ਨ ਤੇ ਕਿਸੇ ਅਹ, ਕਿਸੇ ਅਹ, ਅਹ, ਪੁਲਿਸ ਨੂੰ ਕਿਹਾ ਗਿਆ?
ਨਹੀਂ, ਉੱਥੇ ਅਸੀਂ ਇਹ ਬੈਟਰ ਕਿਉਂਕਿ ਅਸੀਂ ਟਾਇਰਡ ਬਹੁਤ ਸੀਗੇ ਇੱਥੇ ਸਫ਼ਰ 'ਚੋਂ ਆਏ ਹੋਏ ਅਤੇ ਇਸ ਕਰਕੇ ਇਹ ਤਾਂ ਜਿੱਦਾਂ ਕਾਫੀ ਨਰਵਸ ਹੋ ਗਈ ਸੀ, ਡਿੱਗਣ ਨੂੰ ਫਿਰਦੀ ਸੀ। ਇਸ ਕਰਕੇ ਅਸੀਂ ਮੈਂ ਇਹ ਬੈਟਰ ਸਮਝਿਆ ਕਿਉਂਕਿ ਜੇ ਇੱਥੇ ਆਪਾਂ ਅਸੀਂ ਕੁਛ ਕਰਦੇ ਤਾਂ ਉੱਥੇ ਤਮਾਸ਼ਾ ਲੱਗ ਜਾਣਾ ਸੀਗਾ, ਲੋਕਾਂ ਨੇ ਭੀੜ ਦਾ ਤੁਹਾਨੂੰ ਪਤਾ ਲੋਕਾਂ ਨੂੰ ਤਮਾਸ਼ਾ ਦੇਖਣਾ ਸੀਗਾ। ਇਸ ਕਰਕੇ ਅਸੀਂ ਉੱਥੇ ਕੁਛ ਵੀ ਨਹੀਂ ਕੀਤਾ, ਅਸੀਂ ਵਾਪਸ ਆ ਗਏ ਸੀ ਇੰਡੀਆ।
ਤੇ ਹੁਣ ਕੰਪਲੇਂਟ ਕੀਤੀ ਕਿਸੇ ਨੂੰ ਜੀ?
ਹੁਣ ਅਸੀਂ ਹਾਂ ਐਸ ਐਸ ਪੀ ਸਾਹਿਬ ਕੋਲ ਗਏ ਸੀਗੇ ਕਪੂਰਥਲੇ ਅਤੇ ਉਹਨਾਂ ਨੂੰ ਅਸੀਂ ਧਿਆਨ ਦੇ ਵਿੱਚ ਗੱਲ ਲਿਆਂਦੀ ਉਹਨਾਂ ਦੇ।
ਅਹ, ਠੀਕ ਹੈ, ਉਹਨਾਂ ਨੇ ਹੀ ਕਿਹਾ?
ਉਹ ਕਹਿੰਦੇ ਕਿ ਤੁਸੀਂ ਤਾਂ ਜਾਂ ਫਗਵਾੜੇ ਜਾ ਕੇ ਤੁਸੀਂ ਜਾਂ ਤਾਂ ਇੱਕ ਐਫ ਆਈ ਆਰ ਕਰਵਾ ਦਿਓ ਜਾਂ ਇੱਕ ਹੋਰ ਡੀ ਡੀ ਆਰ ਹੁੰਦੀ ਕੋਈ, ਮੈਨੂੰ ਤਾਂ ਇਹਨਾਂ ਡਿਟੇਲਾਂ ਦਾ ਪਤਾ ਨਹੀਂ, ਪਰ ਮੈਂ ਨਹੀਂ ਚਾਹੁੰਦਾ ਕਿ ਅਸੀਂ ਤਰੀਕਾਂ ਦੇ ਵਿੱਚ ਅਸੀਂ ਉਲਝੀਏ ਜਾਂ ਕਿੱਦਾਂ ਇਹਨੂੰ ਵੀ ਬ- ਕੋਈ ਹੋਰ ਹਰਾਸਮੈਂਟ ਹੋਵੇ। ਇਸ ਕਰਕੇ ਅਸੀਂ ਬੈਟਰ ਇਹ ਆ ਸਾਨੂੰ ਚਲੋ ਜੋ ਲੋਸ ਹੋ ਗਿਆ ਹੋ ਗਿਆ, ਹੁਣ ਕੀ ਕਰ ਸਕਦੇ ਹਾਂ।
ਵਾਪਸ ਕਦੋਂ ਜਾ ਰਹੇ ਹੋ?
ਵਾਪਸ ਤਾਂ ਕਦੀ ਆਉਣਾ ਨਹੀਂ।
ਵਾਪਸ ਕਦੋਂ ਜਾ ਰਹੇ ਹੋ?
ਵਾਪਸ ਅਸੀਂ ਪਰਸੋਂ ਦੀ ਹੈ।
ਠੀਕ ਹੈ, ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਇਹੀ ਆ ਕਿ ਇਨ ਫਿਊਚਰ ਸਾਨੂੰ ਕੋਈ ਸਿਕਿਉਰ ਹੋਵੇ, ਕੋਈ ਜਾਣੀ ਕਿ ਹੋਰ ਨਾ ਕਿਸੇ ਨਾਲ ਇਹ ਕੋਈ ਘਟਨਾ ਹੋਵੇ। ਸਰਕਾਰਾਂ ਨੂੰ ਇਹ ਚਾਹੀਦਾ ਕਿ ਇੱਦਾਂ ਦੇ ਜਿਹੜੇ ਹੈਗੇ ਆ ਕੋਈ ਨਸ਼ੇੜੀ ਟਾਈਪ ਜਾਂ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਉਹਨਾਂ 'ਤੇ ਨੱਥ ਪਾਈ ਜਾਵੇ।
ਕਿਉਂਕਿ ਤੁਸੀਂ ਪੰਜਾਬ ਆਉਂਦੇ ਹੋ, ਖਾਸ ਕਰਕੇ ਪੰਜਾਬ ਨੂੰ ਟੂਰਿਜ਼ਮ ਨੂੰ ਵੀ ਬੜ- ਬੜ੍ਹਾਵਾ ਦਿੰਦੇ ਹੋ, ਤੇ ਫਿਰ ਵੀ ਇੱਦਾਂ ਦੀਆਂ ਜਿਹੜੀਆਂ ਹਰਕਤਾਂ ਹੁੰਦੀਆਂ, ਫਿਰ ਕਿਸ ਤਰ੍ਹਾਂ ਦੇਖਦੇ ਹੋ?
ਦੇਖਦੇ ਇਹੀ ਸਾਡਾ ਹੁਣ ਅ, ਅ, ਹੌਸਲਾ ਟੁੱਟਦਾ ਸਾਡਾ। ਹੁਣ ਨੈਕਸਟ ਟਾਈਮ ਇਹ ਆ ਵੀ ਥੋੜ੍ਹਾ ਹੋਰ ਅਸੀਂ ਕੇਅਰਫੁਲ ਰਵਾਂਗੇ। ਇਹ ਵੀ ਇਹਨਾਂ ਦਾ ਵੀ ਜਿੱਦਾਂ ਹੁਣ ਅ, ਵਿਸ਼ਵਾਸ ਜਿੱਦਾਂ ਡੋਲਦਾ, ਜਿੱਦਾਂ ਵੀ ਸੋਚਣਗੇ ਲੱਖ ਵਾਰ ਵੀ ਆਉਣ ਤੋਂ ਪਹਿਲਾਂ। ਮੇਰੀ ਤਾਂ ਇਹ ਐਫਰਟ ਸੀ ਵੀ ਮੈਂ ਚਲੋ ਇੱਥੇ ਆਪਣੇ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਗਰੋ ਕਰਾਂ, ਹੈ ਨਾ, ਕਿਉਂਕਿ ਮੇਰੇ ਕਾਫੀ ਮੇਰੇ ਸਟੂਡੈਂਟਸ ਹੈ ਜਿੱਦਾਂ ਇਹ ਆਉਣਾ ਚਾਹੁੰਦੇ ਆ, ਮੈਂ ਆਪਣਾ ਪੰਜਾਬ ਨੂੰ ਦੇਖਣਾ ਚਾਹੁੰਦੇ ਆ ਅਤੇ ਆਲਰੇਡੀ ਮੈਂ ਔਰਗਨਾਈਜ਼ ਕਰਦਾ ਰਹਿੰਦਾ। ਅਤੇ ਇਹ ਹੁਣ ਜੇ ਇੱਦਾਂ ਦੀ ਹੈਪਨਿੰਗ ਹੋਣਗੀ ਫਿਰ ਸਾਨੂੰ ਥੋੜ੍ਹਾ ਜਿਹਾ ਡਿਸਕੰਫਰਟ ਮਹਿਸੂਸ ਹੋਊਗੀ ਅਤੇ ਇਹ ਇਹ ਵੀ ਸੋਚਣਗੇ ਆਉਣ ਤੋਂ ਪਹਿਲਾਂ।